ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੋਸਤੋ 14 ਦਸੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਦੋਸਤੋ ਤਕਰੀਬਨ 1 ਵਜੇ ਦਾ ਦੁਪਹਿਰ ਦਾ ਸਮਾਂ ਹੈਗਾ ਤੇ ਬਾਈ ਸੁਖਦੇਵ ਦੇ ਘਰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਸੁਖਦੇਵ ਦੇ ਪਸ਼ੂ ਦਿਖਾਉਣੇ ਆ ਤੁਹਾਨੂੰ। ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਪੱਟੀ ਮੋੜ ਤੋਂ ਜਦੋਂ ਦੋਸਤੋ ਆਪਾਂ ਖੇਮਕਰਨ ਰੋਡ ਆਉਂਦੇ ਤਾਂ ਰਸਤੇ ਦੇ ਵਿੱਚ ਵਲਟੋਹਾ ਪਿੰਡ ਆ ਤੇ ਨਾਲ ਲੱਗਦੇ ਦੋਸਤੋ ਪਿੰਡ ਘਰਿਆਲਾ, ਬਰਨਾਲਾ ਤੇ ਅਮਰਕੋਟ, ਡਿੱਬੀਪੁਰਾ, ਬਿਲਕੁਲ ਨਾਲ ਨਾਲ ਲੱਗਦੇ ਜਿਹੜੇ ਦੋਸਤੋ ਸ਼ਹਿਰ ਕਸਬੇ ਪਿੰਡ ਹੈਗੇ ਆ। ਤੇ ਅੱਜ ਜਿਹੜੇ ਦੋਸਤੋ ਤੁਹਾਨੂੰ ਆਪਾਂ ਚਾਰ ਐਨੀਮਲ ਦਿਖਾਉਣੇ ਇਸ ਘਰੋਂ, ਚਾਰੇ ਮੱਝਾਂ ਜਿਹੜੀਆਂ ਹੋਣਗੀਆਂ ਪ੍ਰੋਪਰ, ਕਿਹੜੇ ਕਿਹੜੇ ਪਸ਼ੂ ਜਿਹੜੇ ਦੋਸਤੋ ਸੂਏ ਹੈਗੇ ਨੇ, ਉਹ ਵੀ ਤੁਸੀਂ ਬਿਲਕੁਲ ਤਸੱਲੀ ਆਓ, ਇੱਕ ਟਾਈਮ ਦੋ ਟਾਈਮ ਦੀ ਜਿਹੜੀ ਤਿੰਨ ਟਾਈਮ ਦੀ ਤਸੱਲੀ ਜ਼ਰੂਰ ਕਰ ਲਿਓ ਘਰੇ ਵਿਜ਼ਿਟ ਕਰਕੇ। ਤੇ ਜਿਹੜੇ ਪਸ਼ੂ ਹਜੇ ਸੂਣ ਵਾਲੇ ਆ ਉਹਨਾਂ ਨੂੰ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ। ਤੇ ਬਾਈ ਸੁਖਦੇਵ ਕੋਲ ਜਿਹੜੇ ਐਨੀਮਲ ਆ ਦੋਸਤੋ ਤਕਰੀਬਨ ਆਲਮੋਸਟ ਚੰਗੇ ਹੀ ਆਉਂਦੇ ਆ, ਬਾਕੀ ਤੁਸੀਂ ਆਪਣੀ ਜਿਹੜੀ ਤਸੱਲੀ ਆ ਜ਼ਰੂਰ ਕਰ ਲਿਆ ਕਰੋ, ਉਸ ਤੋਂ ਬਾਅਦ ਸੌਦਾ ਕਰ ਸਕਦੇ ਹੋ। ਮਿਲਦੇ ਆਪਾਂ ਬਾਈ ਸੁਖਦੇਵ ਦੇ ਨਾਲ, ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਗੱਲਬਾਤ ਪ੍ਰੋਪਰ ਕਰਾਂਗੇ ਇਹਨਾਂ ਪਸ਼ੂਆਂ ਦੀ ਤੇ ਪੂਰੀ ਇਨਫੋਰਮੇਸ਼ਨ ਆ ਜਿਹੜੀ ਦੋਸਤੋ ਸੁਣਨ ਤੋਂ ਬਾਅਦ ਤੁਸੀਂ ਕਾਲ ਲਗਾ ਕੇ ਉਸ ਪਸ਼ੂ ਦੇ ਸੰਬੰਧ ਦੇ ਵਿੱਚ ਗੱਲਬਾਤ ਕਰ ਸਕਦੇ ਹੋ। ਚੱਲਦੇ ਹਾਂ ਭਾਜੀ ਉਹਨਾਂ ਦੇ ਕੋਲ ਗੱਲਬਾਤ ਲਈ, ਆਜੋ ਜੀ। ਹਾਂਜੀ ਬਾਈ ਸੁਖਦੇਵ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਾਇਮ ਹੋ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਮਹਾਰਾਜ ਦੀ ਮਿਹਰ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਹਾਂ ਬਾਈ, ਹੁਣ ਤਾਂ ਕੰਮ ਨਾ ਜਿਵੇਂ ਉੱਡਣ ਖੜੋਲੇ ਉੱਡਦੇ ਜਾਂਦੇ ਹੈ।
ਆਹੋ, ਚੰਗਾ ਮਾਲ ਲਈਏ ਰਾਜ ਉੱਡਦਾ ਜਾਂਦਾ।
ਹਾਂ,
ਤੇ ਚੰਗੀਆਂ ਅੱਜ ਵੀ ਮੱਝਾਂ ਚਾਰ ਬਹੁਤ ਚੰਗੀਆਂ। ਇੱਕ ਹੌਲੇ ਭਾਅ ਦੀ ਝੋਟੀ ਆ ਤੇ ਭਾਅ ਤਾਂ ਅੱਜ ਹੈਗੇ ਮਹੀਂ ਦੇ ਚੰਗੇ ਤੇ ਮੱਝਾਂ ਵੀ ਚੰਗੀਆਂ ਰਿਕਾਰਡ ਵਾਲੀਆਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਆ, ਠੀਕ ਆ।
ਹਾਂਜੀ।
ਅੱਜ ਬਾਈ ਸੁਖਦੇਵ ਜੀ ਕਿੰਨੇ ਫਿਰ ਐਨੀਮਲ ਆਪਣੇ ਕੋਲ ਆਏ ਸੀ?
ਅੱਜ ਆਪਣੇ ਕੋਲ ਚਾਰ ਆ। ਤੇ ਚਾਰ ਕੇ ਤਿੰਨ ਮਹੀਂ ਹੈਗੀਆਂ ਏ, ਦੋ ਮਹੀਂ ਦੂਜਣਾ ਤੇ ਦੋ ਝੋਟੀਆਂ ਪਹਿਲਣਾ।
ਠੀਕ ਆ, ਚਾਰੇ ਮੱਝਾਂ ਝੋਟੀਆਂ ਸਾਰੀਆਂ? ਹਾਂਜੀ, ਠੀਕ ਆ।
ਹਾਂਜੀ।
ਤੇ ਪਸ਼ੂ ਜਿਹੜੇ ਦੋਸਤੋ ਤੁਸੀਂ ਦੇਖਦੇ ਹੁੰਦੇ ਹੋ ਹਰ ਵਾਰ ਦੀ ਤਰ੍ਹਾਂ ਤਕਰੀਬਨ ਇਸ ਘਰੋਂ ਆਪਾਂ ਥੋੜ੍ਹੇ ਟਾਈਮ ਬਾਅਦ ਜਿਹੜੀ ਇੱਕ ਅਪਡੇਟ ਦਿੰਦੇ ਆ। ਤੇ ਮਾਲ ਪਸ਼ੂ ਜਿਹੜੇ ਆ ਬਹੁਤੇ ਵੀਰਾਂ ਨੂੰ ਪਤਾ ਵੀ ਹੈਗਾ, ਝੋਟੀਆਂ ਚੰਗੀਆਂ ਵੀ ਆਉਂਦੀਆਂ ਨੇ। ਸੋ ਆਓ ਇੱਕ ਦੋ ਟਾਈਮ ਤਸੱਲੀ ਜ਼ਰੂਰ ਕਰਕੇ ਫਿਰ ਜਿਹੜਾ ਬਾਈ ਦੇ ਨਾਲ ਤੁਸੀਂ ਸੌਦਾ ਕਰ ਸਕਦੇ ਜੇ। ਤੇ ਪਹਿਲੇ ਨੰਬਰ ਤੇ ਭਾਜੀ ਆਪਣੇ ਕੋਲੇ ਝੋਟੀ ਬਹੁਤ ਖੜੀ ਹੈ, ਸੋਹਣੀ ਲੱਗਦੀ ਝੋਟੀ, ਬਹੁਤ ਸ਼ੌਕੀਨ ਆ।
ਆਹ ਬਹੁਤ ਚੰਗੀ, ਚਾਰ ਦੰਦ ਆ ਰਾਜ ਸਿੰਘ ਝੋਟੀ।
ਠੀਕ ਆ,
ਚਾਰ ਦੰਦ ਝੋਟੀ, 8 ਕਿਲੋ ਬੌਲੀ ਆ ਝੋਟੀ ਥੱਲੇ, ਤੀਜੇ ਦਿਨ ਦੀ ਸੂਈ।
ਠੀਕ ਆ ਜੀ।
ਹਾਂਜੀ, ਸੂਆ ਪਹਿਲਾ, ਚਾਰ ਦੰਦ।
ਤੇ ਸੂਆ? ਠੀਕ ਆ।
ਵੇਖੋ
ਆਹ ਵੇਖੋ ਦੋਸਤੋ, ਚਾਰ ਦੰਦ ਮੂੰਹੋਂ ਜੀ।
ਤੇ ਚੋਣ ਏਡੀ ਨਜ਼ਾਰਾ ਵੀ ਹੱਥ ਨਹੀਂ ਨੱਪਣ ਦਿੰਦੀ, ਏਡੀ ਪੋਲੀ।
ਠੀਕ ਹੈ ਜੀ।
ਹਾਂ, ਮੋਟੀ ਧਾਰ ਤੇ
ਠੀਕ ਆ। ਮੂੰਹੋਂ ਦੋਸਤੋ ਚੌਗੀ ਆ ਤੇ ਪਹਿਲਾ ਸੂਆ ਸੂਈ ਆ ਤੇ ਹਵਾਨੇ ਦੀ ਅੱਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਵੇਖ ਕੇ ਚੈੱਕ ਕਰੋ।
ਦੁੱਧ 10 ਕਿਲੋ ਦਾ ਹੀ ਬਖਾਲਾ ਚਵਾ ਦੂਗੀ, ਪਰ ਦੁੱਧ ਜਿਹੜਾ ਕੰਡੇ ਵਾਲਾ 8 ਕਿਲੋ।
ਤੇ ਠੀਕ ਆ ਜੀ, ਠੀਕ ਆ। 8 ਲੀਟਰ ਜਿਹੜਾ ਹੁਣ ਮੌਕੇ ਦਾ ਦੋਸਤੋ ਹੈਗਾ। 3 ਦਿਨਾਂ ਦੀ ਸੂਈ ਹੈ ਜੀ, 3 ਦਿਨਾਂ ਦੀ।
ਤਿੰਨਾਂ ਦਿਨਾਂ ਦੀ।
ਬੱਚਾ ਕੀ ਦੱਸਿਆ ਜੀ?
ਕੱਟਾ ਜੀ।
ਨੀਚੇ ਜਿਹੜਾ ਮੇਲ ਕਾਫ ਆ ਦੋਸਤੋ, ਕੱਟਾ ਹੈ ਤੇ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਜਿਹੜੇ ਦੋਸਤੋ ਤੁਹਾਨੂੰ ਜਿਹੜੇ ਨਜ਼ਰ ਆ ਰਹੇ ਹੋਣਗੇ, ਬਿਲਕੁਲ ਬਰਾਬਰਤਾ ਪੂਰੀ ਆ। ਥਣਾਂ ਦੇ ਵਿੱਚ ਵਿੱਥਾ ਵਿਰਲਾ ਡਿਫਰੈਂਸ ਜਿਹੜਾ ਹੈਗਾ ਉਹ ਵੀ ਬਾਕਮਾਲ ਹੈਗਾ ਤੇ ਬਿਲਕੁਲ ਚੰਗੀ ਸੋਹਣੀ ਜਿਹੜੀ ਝੋਟੀ ਆ, ਸ਼ੌਕੀਨ ਫੱਬ ਗਏ। ਤੇ ਆਹ ਸਿੰਗਾਂ ਦੀ ਇੱਕ ਵਾਰੀ ਫੇਰ ਦੇਖ ਲਓ ਤਸੱਲੀ ਦੇ ਨਾਲ। ਆਹ ਮੂੰਹ ਮੱਥਾ ਹੈਗਾ ਜੀ ਤੇ ਝੋਟੀ ਕੱਦ ਕਾਠੀ ਪੂਰਾ ਹੈਗਾ, ਪੂਰੀ ਜਵਾਨ, ਕੱਦ ਪੂਰਾ ਹੈਗਾ।
ਕੱਦ ਬੇਲ ਤੇ ਕੱਦ ਦਾ ਏਡਾ ਕਿਤੇ ਵੱਖਰਾ ਹੀ ਲੱਗਾ ਇਹਨੂੰ।
ਹਾਂਜੀ, ਤੇ ਹਾਂ, ਕੱਦ ਕਾਠ ਬਹੁਤ ਵਧੀਆ। ਤੇ ਪਿੱਛੇ ਜਿਹੜਾ ਮੇਲ ਕਾਫ ਆ ਉਹ ਜ਼ਰੂਰ ਦੇਖੋ। ਆ ਲਓ, ਆਹ ਕੱਟਾ ਨਾਲ। ਤੇ ਬਾਈ ਜੀ ਨੂੰ ਖੋਲ੍ਹੀਏ ਤੋਰਾ, ਤੋਰੀਏ ਨਾ ਇਹਨੂੰ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਝੋਟੀ, ਸ਼ੌਕੀਨ ਆ। ਸੋ ਸ਼ੌਕੀਨ ਵੀਰਾਂ ਦੇ ਲਈ ਬਿਲਕੁਲ ਜਿਹੜੀ ਸਾਹਮਣੇ ਚੀਜ਼ ਪੇਸ਼। ਤੇ ਵੱਡੇ ਕੱਦ ਕਾਠ ਦੇ ਵਿੱਚ ਹਵਾਨੇ ਅੱਡਰ ਦੀ ਕੁਆਲਿਟੀ ਸੋਹਣੀ ਹੈਗੀ ਆ। ਪਹਿਲਣ ਝੋਟੀਆਂ ਜਿਹੜੀਆਂ ਦੋਸਤੋ ਜਿੰਨਾ ਕੁ ਲੇਵਾ ਬਣਾ ਕੇ ਤਿਆਰ ਕਰਦੀਆਂ ਨੇ, ਉਹੋ ਜਿਹਾ ਲੇਵਾ ਇਸ ਝੋਟੀ ਦਾ ਹੈਗਾ
ਇਹ ਪੱਕੇ ਲੇਵੇ ਦੀ ਰਾਜ ਹੈ, ਦੁੱਧ 11 ਕਿਲੋ ਝੋਟੀ 12 ਵੀ ਦੇ ਸਕਦੀ।
ਜੀ। ਟਾਇਟ ਲੇਵਾ ਦੋਸਤੋ, ਕਸਮਾਂ ਲੇਵਾ ਹੈ। ਦੁੱਧ ਪਸ਼ੂ ਜਿਹੜੇ ਆ ਨਾਰਮਲ ਚੰਗਾ ਸੋਹਣਾ ਪਾ ਦਿੰਦੇ ਆ। ਤੇ 8 ਲੀਟਰ ਜਿਹੜਾ ਹੋਣਾ ਜਾਂ ਤੀਜੇ ਦਿਨਾਂ ਦੀ ਸੂਈ ਦਾ ਬਿਲਕੁਲ ਬੌਲਾ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੀ।
ਇਹ ਨਹੀਂਗਾ ਕਿਤੇ ਲਾਂਗ ਪੁੱਟੂਗੀ ਨਾ, ਐ ਟਿਕ ਕੇ ਖਲੋਊਗੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਬਾਈ ਸੁਖਦੇਵ ਜੀ ਕਿੰਨਾ ਦਾ ਮੁੱਲ ਕੀਤਾ?
ਮੁੱਲ ਇਹਦਾ 90 ਨਾ ਕਰ ਲਗੇ ਰਾਜ ਸਿੰਘ,
ਮੈਂ ਵੀ ਜਿੰਨਾ ਚੰਗਾ ਲੱਗੇ ਤੁਹਾਨੂੰ ਉਹਨੇ ਕਰੋ।
75,000 ਦੀ ਝੋਟੀ ਦੇ ਦਾਂਗੇ।
ਠੀਕ ਆ ਜੀ,
ਆਹ 500 ਛੋਟ ਕਰ ਦਾਂਗੇ ਵਿੱਚ।
ਠੀਕ ਆ ਜੀ।
ਹਾਂਜੀ, ਝੋਟੀ ਥੱਲੇ ਜੇ ਕੋਈ ਦੋ ਟਾਈਮ ਆਣ ਕੇ ਚੋਵੇ ਮੈਂ 10 ਕਿਲੋ ਦੁੱਧ ਚਵਾ ਦੂੰ।
75,000 ਦੀ ਜਿਹੜੀ ਦੋਸਤੋ। ਠੀਕ ਆ ਜੀ।
ਆਹ ਜੇ ਕੋਈ ਗਰੰਟੀ ਤੇ ਖੜੇ ਤੇ 8 ਕਿਲੋ ਦੀ ਤੇ 8 ਤੋਂ ਪਾ ਵੀ ਘੱਟ ਜੇ ਮੈਂ ਝੋਟੀ ਵਾਪਸ ਕਰ।
ਬਾਈ ਸੁਖਦੇਵ ਜੀ ਇੱਕ ਗੱਲ ਇੱਥੇ ਆਪਾਂ ਨੋਟ ਕਰਾਉਣੇ, ਇੱਕ ਕਿਸਾਨ ਵੀਰਾਂ ਦੇ ਨਾਲ ਲਾਮਾ ਸੀ ਆਪਾਂ ਨੂੰ।
ਹਾਂਜੀ
ਉਹ ਆਂਦੇ ਵੀ ਜਿਹੜੇ ਵਪਾਰੀ ਵੀਰ ਇਹ ਕਹਿ ਦਿੰਦੇ ਆ ਵੀ ਅੱਜ ਭਾਈ ਸਾਈ ਕਰ ਲਓ ਸਾਡੇ ਨਾਲ, ਅੱਜ 9 ਕਿੱਲੋ ਆ ਤੇ ਤੁਹਾਨੂੰ ਅਸੀਂ 5-7 ਦਿਨਾਂ ਨੂੰ 12 ਲੀਟਰ 13 ਲੀਟਰ ਚਵਾ ਕੇ ਵਿਖਾ ਦਾਂਗੇ।
ਹਾਂਜੀ
ਤੇ ਜਦੋਂ ਅਸੀਂ ਚਵਾਈ ਕਰਨ ਜਾਂਦੇ ਹਾਂ ਜਾਂ ਸਾਈ ਕਰਦੇ ਹਾਂ ਤੇ ਫਿਰ ਕਾਹਲੇ ਪੈ ਜਾਂਦੇ ਵੀ ਦਵਾ ਦਵਾ ਕਰੋ, ਨਹੀਂ ਤੇ ਹੋਰ ਗਾਹਕ ਆ ਜਾਣਾ, ਮੱਝ ਅਸੀਂ ਝੋਟੀ ਲੈ।
ਹਾਂਜੀ। ਨਾ ਨਾ ਨਾ, ਜੇ ਤੇ ਸਾਈ ਦਿੱਤੀ ਹੈ ਨਾ, ਦੋ ਟਾਈਮ ਆਪਦੀ ਤਸੱਲੀ ਕਰੋ, ਨਹੀਂ ਪਾਸ ਨੂੰ ਲਿਆਓ ਸਾਈ।
ਹਾਂਜੀ, ਬਿਲਕੁਲ ਬਿਲਕੁਲ।
ਇਹ ਗੱਲ 'ਚ ਕਿਹੜੀ ਗੱਲ ਹੈ? ਆ ਪੈਸੇ ਦੇਣੇ ਆਪਾਂ ਕਿਹੜੇ ਜਾਲੀ ਕਿਸੇ ਤੋਂ ਲੈਣੇ ਆ ਤੇ ਮੈਂ ਚੋਰੀ ਦੀ ਦੇਣੀ ਨਾ। ਤਾਂ ਆਪਾਂ ਮੈਂ ਤਾਂ ਇਹ ਗੱਲ ਆ ਨਾ, ਮੈਂ ਜਿਹਦੇ ਘਰੋਂ ਲੈਣਾ ਆਪਦੀ ਤਸੱਲੀ ਕਰਕੇ ਲੈਣਾ।
ਬਿਲਕੁਲ।
ਤਸੱਲੀ ਕਰਕੇ ਲਓ, ਤਸੱਲੀ ਕਰਕੇ ਦਿਓ।
ਹੂੰ ਹੂੰ
ਨਾ ਕਦੀ ਕਿਸੇ ਨੂੰ ਆਪਾਂ ਲਾਮਾ ਦਿੱਤਾ ਤੇ ਨਾ ਲੈਣਾ।
ਬਿਲਕੁਲ।
ਹਾਂਜੀ, ਹੁਣ ਇਹ ਝੋਟੀ 10 ਵੀ ਮੰਨੀ ਦਾ ਜਿੱਡੀ ਚਵਾਈ ਝੋਟੀ ਦੀ, ਇਹ 10 11 ਵੀ ਕਰ ਦਿੰਦੀ ਚਵਾਈ ਤੇ, ਪਰ ਦੁੱਧ 8 ਕਿਲੋ ਆ।
ਹੂੰ ਹੂੰ ਬਿਲਕੁਲ ਜੀ। ਠੀਕ ਆ।
ਹਾਂ,
ਸੋ ਦੋਸਤੋ ਮੌਕੇ ਦਾ ਜੋ ਹੈਗਾ ਸੀਗਾ ਬਾਈ ਸੁਖਦੇਵ ਨੇ ਉਹ ਬਿਆਨ ਕਰਤਾ ਵੀ ਅੱਜ ਤੀਜੇ ਦਿਨਾਂ ਦੀ ਸੂਈ ਦਾ ਇੰਨਾ ਬੌਲਾ ਜੀ ਥੱਲੇ 8 ਲੀਟਰ। ਆਓ ਆਪਦੀ ਤਸੱਲੀ ਕਰੋ, ਥਣਾਂ ਦੀ ਚੈੱਕ ਪਾਸ ਚੁਆਈ ਕਰਨ ਤੋਂ ਬਾਅਦ ਤੁਸੀਂ ਸੌਦਾ ਕਰ ਸਕਦੇ ਹੋ ਬੇਧੜਕ ਹੋ ਕੇ। ਤੇ ਝੋਟੀ ਚੰਗੀ ਆ, ਬਹੁਤ ਪਿਆਰੀ ਆ ਦੋਸਤੋ, ਚੰਗਾ ਇਹ ਤੁਸੀਂ ਜ਼ਰੂਰ ਨੋਟ ਕਰ ਲਿਓ। ਇਸ ਤੋਂ ਬਾਅਦ ਦੋਸਤੋ ਹੋਰ 3 ਐਨੀਮਲ ਨੇ ਤੇ ਪਹਿਲੇ ਨੰਬਰ ਤੇ ਜਿਹੜੀ ਬਿਲਕੁਲ ਝੋਟੀ ਖੜੀ ਆ, ਤੇ ਇਸ ਦੀ ਬਾਰੇ ਆਪਾਂ ਪੁੱਛਦੇ ਹਾਂ। ਬਾਈ ਜੀ, ਕੀ ਡਿਟੇਲ ਇਸ ਦੀ?
ਇਹ ਵੀ ਚਾਰ ਦੰਦ ਦੀ ਆ, ਪਹਿਲਾਂ ਸੂਈ ਆ, ਮਗਰ ਕੱਟੀ ਆ।
ਠੀਕ ਆ ਜੀ।
ਹਾਂਜੀ।
ਪਹਿਲਣ ਜਿਹੜੀ ਦੋਸਤੋ ਫਸਟ ਲੈਕਟੇਸ਼ਨ ਦੇ ਵਿੱਚ ਸੂਈ ਆ, ਨੀਚੇ ਜਿਹੜਾ ਬੱਚਾ ਹੈਗਾ ਉਹ ਕੱਟੀ ਆ। ਠੀਕ ਹੈ ਜੀ। ਆਹ ਫੀਮੇਲ ਕਾਫ ਆ ਨੀਚੇ ਇਸ ਦੇ। ਤੇ ਝੋਟੀ ਆਪਾਂ ਤੁਹਾਨੂੰ ਪ੍ਰੋਪਰ ਸਾਰੇ ਬੰਨਿਓ ਦਿਖਾ ਦੇਣੀ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰ ਲਿਓ ਬਾਈ ਦੇ ਨਾਲ। ਹਾਂ, ਆ ਬਾਈ ਥਣ ਚੱਬੇ ਆ ਕੱਟੀ ਨੇ?
ਥਣ ਕੱਟੀ ਨੇ ਦੰਦ ਦੁੰਦ ਮਾਰੇ ਆ।
ਅੱਛਾ ਜੀ।
ਚੋਣ ਤੋਂ ਨਹੀਂ ਹਿਲਦੀ।
ਠੀਕ ਆ ਜੀ।
ਹਾਂ, ਹੁਣ ਵੀ ਆ ਕੱਟੀ ਲਾਗੇ, ਇਹ ਜੇਰਾ ਨਹੀਂ ਕਰਦੀ ਤੇ ਲਾਗੇ ਬੱਧੀ ਤੇ ਫੇਰ ਪਸਮਾਈ ਤੇ
ਹਾਂਜੀ ਹਾਂਜੀ। ਠੀਕ ਆ। ਤੇ ਬਿਲਕੁਲ ਮੀਡੀਅਮ ਹਾਈਟ ਆ ਦੋਸਤੋ, ਤੇ ਝੋਟੀ ਚੰਗੀ ਆ, ਕੱਟੀ ਬਿਲਕੁਲ ਆਪ ਵੀ ਸੋਹਣੀ ਆ ਤੇ ਪਿੱਛੇ ਵੀ ਇਹਦੇ ਕੱਟੀ ਆ।
ਸੋਹਣੀ ਚੰਗੀ ਹੈ।
ਤੇ ਮੂੰਹ ਮੱਥਾ ਮੈਂ ਇੱਕ ਵਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਦੇਣਾ ਸਾਰੇ ਬੰਨਿਓ। ਆਹ ਲਓ, ਆਹ ਫੇਸ ਦੀ ਕੁਆਲਿਟੀ ਜੇ, ਬਿਲਕੁਲ ਸਿੰਗ ਜਿਹੜਾ ਰਾਉਂਡ ਸ਼ੇਪ ਦੇ ਵਿੱਚ ਛੋਟਾ ਜਿਹਾ ਸਿੰਗ, ਤੇ ਮੂੰਹ ਮੱਥਾ ਫੇਸ ਦੀ ਕੁਆਲਿਟੀ ਚੰਗੀ ਆ।
ਹਾਂ, ਪਿਓਰ ਮੋਰਾ ਨਸਲ ਹੈ।
ਹਾਂਜੀ, ਆਹ ਲਓ, ਆਹ ਇੱਕ ਸਾਈਡ ਤੋਂ ਜਿਹੜੀ ਥਣਾਂ ਦੀ ਵੇਖੋ ਤੁਸੀਂ, ਬਿਲਕੁਲ ਐਨ ਮੁੱਠੀ ਵਾਲਾ ਥਣ ਤੇ ਚਾਰ ਥਣ, ਚਾਰੇ ਥਣਾਂ ਦਾ ਗੈਪ ਅੰਤਰ ਪੂਰਾ ਹੈਗਾ। ਅਗਲੇ ਥਣਾਂ ਦੇ ਵਿੱਚ ਵੀ ਜਿਹੜਾ ਡਿਫਰੈਂਸ ਪੂਰਾ ਤੇ ਮਗਰਲੇ ਥਣ ਵੀ ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ। ਠੀਕ ਆ ਜੀ। ਇਹ ਵੀ ਪਹਿਲਾ ਸੂਆ ਹੀ ਹੈ ਨਾ ਜੀ?
ਪਹਿਲਾ ਸੂਆ।
ਤੇ ਹੁਣ ਭਾਜੀ ਕਿੰਨੇ ਕੁ ਟਾਈਮ ਦੀ ਸੂਈ ਦੱਸਿਆ?
ਇਹ ਕੋਈ 15 ਦਿਨਾਂ ਦੀ ਸੂਈ ਹੋਊ।
15 ਦਿਨ।
ਆ 15 18 ਦਿਨਾਂ ਦੀ ਵੀ ਹੋ ਸਕਦੀ।
ਠੀਕ ਆ ਜੀ।
ਹਾਂਜੀ,
15 ਤੋਂ 18 ਦਿਨ ਦੀ ਜਿਹੜੀ ਬਾਈ ਹੋਰੀ ਕਹਿੰਦੇ ਆ ਵੀ ਸੂਈ ਹੋ ਸਕਦੀ ਆ। ਤੇ ਆਹ ਤੁਸੀਂ ਬੱਚਾ ਜ਼ਰੂਰ ਵੇਖ ਲਓ।
ਅਜੇ ਕੱਟੀ ਪੱਠੇ ਨਹੀਂ ਖਾਂਦੀ।
ਠੀਕ ਆ, ਠੀਕ ਆ। ਤੇ ਬਾਈ ਜੀ ਹੁਣ ਮੌਕੇ ਦਾ ਕਿੰਨਾ ਚਵਾ ਦੋਗੇ ਦੁੱਧ?
8 ਕਿਲੋ ਇਹਦਾ ਪੱਕਾ ਚਵਾ ਦਾਂਗੇ।
8 ਕਿਲੋ।
8 ਕਿਲੋ ਇਹਦਾ ਪੱਕਾ।
ਠੀਕ ਆ। 8 ਲੀਟਰ ਦੀ ਚਵਾਈ ਦੋਸਤੋ ਤੁਸੀਂ ਕਰਨੀ ਆ, ਬੇਸ਼ੱਕ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ ਤੇ ਕਨਫਰਮ ਬਾਈ ਦੇ ਨਾਲ ਤੁਸੀਂ ਵੀ ਜ਼ਰੂਰ ਕਰ ਲਿਓ। ਠੀਕ ਹੈ ਜੀ।
ਇਹ ਆਪਾਂ ਪਿੰਡੋਂ ਲਈ ਮਜਬੂਆਂ ਸਿੱਖਾਂ ਤੋਂ ਆ।
ਹਾਂਜੀ,
ਝੋਟੀ ਸੰਭੀ ਨਹੀਂ ਗਈ, ਝੋਟੀ ਬਹੁਤ ਚੰਗੀ ਜਾਜੂ, ਚੋਣ ਬੜੀ ਚੰਗੀ ਹੈ।
ਠੀਕ ਹੈ ਜੀ।
ਹਾਂ, ਇੱਕ ਘੇਰਾ ਪਸਮਾ ਸੁੱਟਦੀ ਹੈ।
ਹਾਂ, ਆਹ ਲਓ, ਕਰ ਲਓ ਨੋਟ ਮੇਰਾ ਵੀਰ, 8 ਕਿਲੋ ਦੁੱਧ, 8 ਲੀਟਰ ਦੁੱਧ ਤੇ ਮੂੰਹ ਮੱਥਾ ਜਿਹੜਾ ਹੈਗਾ ਫੇਸ ਚੰਗਾ ਹੈਗਾ।
ਹਾਂ, ਮੂੰਹ ਮਲੰਗਾ ਵੇਖੋ ਕਿੱਡਾ ਸੋਹਣਾ ਹੈ।
ਆਹ ਲਓ, ਠੀਕ ਹੈ। ਬਾਈ ਜੀ ਕੀ ਇੱਕ ਤਾਂ ਡਿਮਾਂਡ ਇਹਦੀ ਦੱਸ ਦਈਏ।
ਇਹਦੀ ਡਿਮਾਂਡ 52,000 ਰੁਪਈਆ।
52,000।
ਹਾਂ,
ਠੀਕ ਆ, 52,000 ਦੋਸਤੋ ਇਸ ਝੋਟੀ ਦਾ ਜਿਹੜਾ ਮੁੱਲ ਹੈਗਾ। ਤੇ
ਇਹ ਨਹੀਂ ਆਪਾਂ ਮੁੱਲ ਹੀ ਬਿਲਕੁਲ ਜਾਇਜ਼ ਕੀਤਾ।
ਬਿਲਕੁਲ ਜੀ, ਮੁੱਲ ਭਾਅ ਪੜਤਾ ਜਿਹੜਾ ਦੋਸਤੋ ਜੇਕਰ ਬਾਹਰ ਦੇ ਆਪਾਂ ਬਾਜ਼ਾਰ ਦੇ ਹਿਸਾਬ ਨਾਲ ਦੇਖੀਏ ਤੇ ਬਿਲਕੁਲ ਵਾਜਬ ਜਿਹਾ ਜਾਇਜ਼ ਜਿਹਾ ਰੇਟ ਆ।
ਹਾਂ,
ਤੇ 8 ਲੀਟਰ, 9 ਲੀਟਰ, 8 ਲੀਟਰ ਜਿਹੜਾ ਝੋਟੀ ਨੇ ਚਵਾਈ ਜਾਣਾ ਦੁੱਧ ਪੂਰੇ ਸੂਬੇ ਦੇ ਵਿੱਚ, ਤੁਸੀਂ ਜ਼ਰੂਰ ਚੈੱਕ ਕਰੋ।
ਸੋਹਣੀ ਵੀ ਕਿੱਡੀ।
ਕੱਦ ਕਾਠੀ ਵੀ ਸੋਹਣਾ ਹੈਗਾ, ਮੀਡੀਅਮ ਤੋਂ ਜਿਹੜਾ ਪਲੱਸ ਆ, ਮੀਡੀਅਮ ਤੋਂ ਪਲੱਸ ਹਾਈਟ ਕਹੂੰਗਾ ਮੈਂ ਇਹਨੂੰ। ਕੱਦ ਕਾਠੀ ਪੂਰਾ ਫੱਬਦਾ ਰੱਬ ਦਾ ਹੈਗਾ ਝੋਟੀ ਦਾ। ਆਹ ਕਰੋ ਚੈੱਕ ਜੀ।
ਆ ਲਓ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈ, ਇਹ ਆਪਾਂ ਵੇਰਵਾ ਪੁੱਛ ਲੈਂਦੇ ਹਾਂ। ਬਾਈ ਜੀ, ਇਹਦੀ ਕੀ ਡਿਟੇਲ ਹੁਣ?
ਇਹ ਦੂਜਾ ਸੂਆ ਸੂਣੀ ਰਾਜ ਸਿਆਂ।
ਠੀਕ ਆ।
ਇਹ ਬੰਦਾ ਪਾਰ ਹਰਿਆਣੇ ਚੋਂ ਲਿਆਇਆ ਸੀ।
ਠੀਕ ਆ।
ਐਤਕੀ ਉਹਨੂੰ ਥੋੜੀ ਲੋੜ ਲੜ ਪੈ ਗਈ, ਉਹਨੇ ਮੈਂ ਵੇਚੀ ਆ, ਮੈਂ ਬਹੁਤ ਚੰਗੀ ਆ।
ਠੀਕ ਆ ਜੀ।
ਹਾਂ।
ਥਣ ਹਵਾਨਾ ਦੋਸਤੋ ਬਹੁਤ ਵਧੀਆ, ਜਿੰਨਾ ਕੁ ਬਣਾਇਆ ਥਣਾਇਆ ਬਹੁਤ ਵਧੀਆ ਚੰਗਾ ਪੰਡਾਂ ਭਰੀਆਂ ਨੇ।
ਅਜੇ ਮੈਂ 5-6 ਦਿਨ ਲੈ ਜੂ।
ਤੇ ਹਫਤਾ ਬਾਈ ਜਾਂਦਾ ਵੀ ਲੈ ਜੂਗੀ। ਤੇ ਬਾਈ ਸੂਆ?
ਸੂਆ ਦੂਜਾ।
ਦੂਜਾ ਸੂਬੂਗੀ?
ਹਾਂ, ਦੂਜਾ ਘਰ ਵਾਲਿਆ ਦੂਜਾ ਆਖਿਆ, ਤੀਜਾ ਵੀ ਹੋ ਸਕਦੀ।
ਹਾਂ, ਦੂਜਾ। ਸੋ ਦੋਸਤੋ ਕੋ ਘਰ ਵਾਲਿਆਂ ਕਿਹਾ ਬਾਈ ਨੂੰ, ਤਾਂ ਤੁਸੀਂ ਤੀਜਾ ਸੂਆ ਮੰਨ ਲਿਓ। ਆਪਦੀ ਸੋਚ ਸਮਝ ਹਰ ਇੱਕ ਵੀਰ ਨੇ ਆਪਦੀ ਪਰਖ ਨਰਖ ਆਪਣੀ ਕਰਕੇ ਚੀਜ਼ ਲੈ ਕੇ ਜਾਣੀ ਆ।
ਹਾਂ, ਤਿੱਪਣ ਬੜੀ ਪੋਲੀ।
ਤੇ ਤਿੱਪਣ ਬਹੁਤ ਵਧੀਆ ਹੈਗੀ ਆ, ਤੇ ਤੁਸੀਂ ਆਓ ਮੌਕੇ ਤੇ ਆਪਦਾ ਤਿੱਪ ਕੇ ਤਸੱਲੀ ਤੁਸੀਂ ਵੀ ਜ਼ਰੂਰ ਕਰਿਓ।
ਹਾਂ, ਆਪਦੀ ਤਸੱਲੀ ਕਰਕੇ ਲਈ ਆਪਦੀ ਖੜੋ।
ਠੀਕ ਹੈ ਜੀ। ਆਨਲਾਈਨ ਸੌਦੇ ਨਾਲੋਂ ਵੀ ਵਧੀਆ ਉਹ ਚੀਜ਼ ਹੁੰਦੀ ਜਦੋਂ ਤੁਸੀਂ ਮੌਕੇ ਤੇ ਘਰ ਵਿਜ਼ਿਟ ਕਰਕੇ ਚਾਰੇ ਥਾਂ ਚੈੱਕ ਪਾਸ ਕਰਕੇ ਲੈ ਜਾਓਗੇ, ਤੇ ਕੋਈ ਜਿਹੜਾ ਦੋਸਤੋ ਹਿੜਕ ਝਿੜਕ ਨਹੀਂ ਹੁੰਦੀ ਗੀ ਉੱਥੇ। ਸੋ ਆਨਲਾਈਨ ਤੁਸੀਂ ਖਰੀਦਦੇ ਹੋ ਦੋਸਤੋ, ਉੱਥੇ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈ ਕੇ ਜਾਣਾ। ਜੇਕਰ ਤੁਸੀਂ ਵਿਜ਼ਿਟ ਕਰਦੇ ਹੋ ਤੇ ਉਹ ਵੀ ਤਸੱਲੀ ਤੁਹਾਡੀ ਹੋਣੀ ਆ। ਜ਼ਿੰਮੇਵਾਰੀ ਨਾਲ ਜਿਹੜਾ ਆਪਣਾ ਕੰਮ ਜ਼ਰੂਰ ਕਰ ਲਿਆ ਕਰੋ। ਆਹ ਲਓ, ਬਿਲਕੁਲ ਥਣ ਲੇਵਾ ਪੂਰਾ ਹੈਗਾ। ਹਜੇ ਹਫਤਾ ਤਕਰੀਬਨ 6 ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ। ਤੇ ਰੇਟ ਆਪਾਂ ਪੁੱਛ ਲੈਂਦੇ ਹਾਂ ਬਾਈ ਤੋਂ। ਬਾਈ ਜੀ, ਕਿੰਨੀ ਡਿਮਾਂਡ ਕਰਤੀ ਫਿਰ ਇਹਦੀ?
ਇਹਦਾ ਮੁੱਲ ਆਪਾਂ ਦੇ ਦੇਣੀ ਮੈਂ 88,000 ਦੀ।
ਅੱਛਾ ਜੀ।
ਹਾਂਜੀ, 88,000 ਤੇ 500 ਛੋਟ ਕਰਨੀ।
88,000 ਦੇ ਵਿੱਚੋਂ?
ਹਾਂ, ਨਾ ਆਪਾਂ 85 ਦੀ ਦੇਣੀ, ਨਾ 84 ਦੀ ਦੇਣੀ।
ਹਾਂਜੀ।
ਦੇਣੀ ਮੈਂ 88 ਦੀ, 500 ਰੁਪਈਆ ਛੋਟ ਕਰਾਂਗੇ।
ਠੀਕ ਹੈ ਜੀ, ਖੋਲ ਕੇ ਵਿਖਾਈਏ ਵੀਰਾਂ ਨੂੰ ਜੀ।
ਹਾਂ।
ਤੇ 88,000 ਦੇ ਵਿੱਚੋਂ ਜਿਹੜੀ ਦੋਸਤੋ 500 ਰੁਪਈਆ ਬਾਈ ਨੇ ਕਿਹਾ ਵੀ ਛੋਟ ਹੋਵੇਗੀ, ਤੇ ਜਿੰਨੀ ਹੋ ਸਕਦੀ ਹੈ ਗੁੰਜਾਇਸ਼ ਛੋਟ ਉਹਨੀ ਦੱਸਤੀ ਹੈ। ਬਾਕੀ ਜੇ ਤੁਸੀਂ ਆਪਦੇ ਹਿਸਾਬ ਨਾਲ ਵੀ ਕੋਈ ਬੰਦਾ ਮੁੱਲ ਲਗਾ ਸਕਦਾ, 5 ਆਉਂਦੇ ਲਾਵੇ ਭਾਵੇਂ 50 ਲਾਵੇ।
ਹਾਂ।
ਤੇ ਤੁਸੀਂ ਹਾਂਜੀ, ਆਹ ਵੇਖੋ, ਕਰੋ ਚੈੱਕ।
ਆਈ ਜਾਵੇ।
ਹਾਈਟ ਪਿੱਠ ਪੁੱਠੇ ਦੀ ਬਹੁਤ ਚੌੜੀ ਤੇ ਹਵਾਨਾ ਜਿਹੜਾ ਚੰਗਾ ਖੁੱਲ੍ਹਾ ਲੇਵਾ ਤਿਆਰ ਕੀਤਾ ਅੱਜ ਦੇ ਸਮੇਂ, ਤੇ ਹਜੇ ਤਕਰੀਬਨ ਹੋਰ ਵੀ ਦਿਨ ਹਫਤਾ ਬਾਕੀ ਹੈ ਹਜੇ। ਉੱਚੀ ਕੱਦ ਕਾਠ ਦੀ ਵੀ ਪੂਰੀ ਦੋਸਤੋ, ਤੇ ਵੇਲ ਪੱਖੋਂ ਲੰਬਾਈ ਵੀ ਵਾਹਵਾ ਹੈਗੀ ਆ, ਤੇ ਵੱਡੀਆਂ ਮੱਝਾਂ ਦੇ ਵਿੱਚ ਜਿਹੜੀ ਦੋਸਤੋ ਇਸ ਦੀ ਗਿਣਤੀ ਹੁੰਦੀ ਆ। ਆਹ ਲਓ, ਬਿਲਕੁਲ ਐਨ ਜਿਹੜੇ ਥਣਾਂ ਦੀਆਂ ਵਿੱਥਾਂ ਵਿਰਲਾਂ ਨੇ ਦੋਸਤੋ, ਗੈਪ ਅੰਤਰ ਪੂਰਾ ਹੈਗਾ ਸੋਹਣਾ।
ਇਹ ਆਪਣੇ ਕੋਲੋਂ ਇੰਨੇ ਦੀ ਮਿਲਣੀ ਰਾਜ ਸਿਆ, ਪਾਸੇ ਕਿਸੇ ਬੰਦੇ ਤੋਂ 1.20 ਦੀ ਮੈਂ ਮਿਲਣੀ। ਆਪਣੇ ਤੋਂ ਹੀ ਮੈਂ 88 ਦੀ ਮਿਲਣੀ।
ਜੀ।
ਹਾਂਜੀ।
ਸੋ ਦੋਸਤੋ 88,000, ਇੱਕ ਵਾਰੀ ਮੈਂ ਫਿਰ ਰਿਪੀਟ ਕਰ ਦਿੰਦਾ, ਕਈ ਵਾਰ ਰੇਟ ਦੇ ਵਿੱਚ ਕੋਈ ਦੱਸਣ ਦੇ ਵਿੱਚ ਕੋਈ ਗਲਤੀ ਹੋ ਸਕਦੀ ਹੈ, ਪਰ 88,000 ਦੇ ਵਿੱਚੋਂ ਜਿਹੜੀ 500 ਰੁਪਈਆ ਛੋਟ ਹੈਗੀ ਜਸਟ, ਤੇ 87.5 ਦੀ ਤੁਸੀਂ ਜਿਹੜੀ ਬਾਈ ਕਹਿੰਦਾ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ ਇਸ ਤੋਂ ਬਾਅਦ ਜਿਹੜੀ ਹੈ ਦੋਸਤੋ ਲਾਸਟ ਐਂਡ ਫਾਈਨਲ ਤੇ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਉਹ ਵੀ ਆਪਾਂ ਵੇਰਵਾ ਲੈ ਲੈਨੇ ਆ।
ਇਹ ਦੂਜਾ ਸੂਆ।
ਦੂਜਾ ਸੂਆ ਸੂਣ ਵਾਲੀ ਹੈ ਜੀ?
ਆ, ਸੂਣ ਵਾਲੀ ਇਹ ਵੀ।
ਸੂਣੇ ਵਾਲੀ ਹੈ ਦੋਸਤੋ ਹਜੇ ਦੂਜਾ ਸੂਆ, ਤੇ ਝੋਟੀ ਇਹ ਵੀ ਬਹੁਤ ਸ਼ੌਕੀਨ ਆ। ਬਨਾਥ ਨਾਲ ਪੂਰਾ ਹੈਗਾ ਦੋਸਤੋ, ਜਿੰਨਾ ਕੁ ਉੱਪਰੋਂ ਬਣੀ ਆ, ਰਾਜੀ ਹੈਗੀ ਆ, ਤੇ ਬਿਲਕੁਲ ਦੇਖੋਗੇ ਤੁਸੀਂ ਕੱਦ ਕਾਠ ਵੀ ਚੰਗਾ ਤੇ ਲੰਬਾਈ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਤੇ weight ਵੀ ਕਾਫੀ ਜ਼ਿਆਦਾ ਹੈਗਾ, ਵਜਨ ਵਾਲੀ ਝੋਟੀ ਆ। ਤੇ ਮੂੰਹ ਮੱਥਾ ਫੇਸ ਇੱਕ ਵਾਰੀ ਜ਼ਰੂਰ ਚੈੱਕ ਕਰੋ ਵੇਖ ਕੇ। ਤੇ ਅਰਾਊਂਡ ਸ਼ੇਪ ਦੇ ਵਿੱਚ ਬਿਲਕੁਲ ਸਿੰਗਾਂ ਸੁੰਗਾਂ ਦੀ ਗੋਲਾਈ ਪੂਰੀ। ਆਹ ਬੈਕ ਸਾਈਡ ਤੋਂ ਵੇਖੋ, ਆਹ ਵੇਖੋ ਜੀ, ਆਹ ਥਣ ਲੇਵਾ। ਤੇ ਬਾਈ ਜੀ ਸਮਾਂ ਕਿੰਨਾ ਕੁ ਅਜੇ ਤਕਰੀਬਨ?
ਇਹ 8-9 ਦਿਨ ਅਜੇ ਲੈ ਜੂਗੀ।
ਹਜੇ ਸੂੰਦੀ ਨਹੀਂ 8-9 ਦਿਨ?
ਨਾ, ਅਜੇ 8-9 ਦਿਨ ਨਹੀਂ।
8-10 ਦਿਨ ਬਾਈ ਕਹਿੰਦਾ ਵੀ ਹਜੇ ਸੂੰਦੀ ਨਹੀਂ ਤਕਰੀਬਨ। ਤੇ ਇਹਨੂੰ ਵੀ ਬਾਹਰ ਜੀ ਕੱਢ ਕੇ ਖੋਲ ਕੇ ਵਿਖਾਈਏ ਇਹਨੂੰ। ਤੇ ਵੱਡੀ ਕੱਦ ਕਾਠ ਦੀ ਝੋਟੀ ਆ ਦੋਸਤੋ, ਹੈਵੀ ਵਜਨ ਆ ਪੂਰਾ, ਵਜਨ ਵੀ ਪੂਰਾ ਤੇ ਕੱਦ ਵੀ ਪੂਰਾ ਹੈਗਾ।
ਇੱਕੇ ਘਰੋਂ ਦੋਵੇਂ ਮੈਂ ਲਈਆਂ।
ਕਿਉਂਕਿ ਦੂਰੋਂ ਨੇੜਿਓਂ ਆਉਣਾ ਮੈਨੂੰ ਦੱਸਣਾ ਪੈਂਦਾ ਦੋਸਤੋ, ਕਿਉਂਕਿ ਬਾਅਦ ਵਿੱਚ ਇੱਥੇ ਮੌਕੇ 'ਤੇ ਵੀਰ ਕਹਿੰਦਾ ਵੀ ਕੋਈ ਪਸ਼ੂ ਛੋਟਾ ਜਾਂ ਸਮੱਧਰ ਹਾਈਟ ਦਾ ਨਿਕਲਿਆ। ਵੱਡੇ ਕੱਦ ਕਾਠ ਦੇ ਵਿੱਚ ਆ, ਹੈਵੀ ਵਜਨ ਤੇ ਹਵਾਨੇ ਦੀ ਜਿਹੜੀ ਅੱਜ ਦੇ ਸਮੇਂ ਦੀ ਬਣਤਰ ਹੈਗੀ ਆ, ਜਿੰਨਾ ਕੁ ਬਣਾ ਥਣਾ ਹੈਗਾ ਉਹ ਬਿਲਕੁਲ ਤੁਸੀਂ ਵੀਡੀਓ ਵਿੱਚ ਵੇਖ ਕੇ ਜਿਹੜਾ ਚੈੱਕ ਕਰ ਸਕਦੇ ਹੋ। ਤੇ ਖੁੱਲ੍ਹਾ ਲੇਵਾ ਹੈਗਾ, ਤਕਰੀਬਨ 12 ਪਲੱਸ ਚੱਲਣ ਵਾਲੀ ਮੱਝ ਆ। ਤੇ ਬਾਕੀ ਅੱਗੇ ਪਾਏ ਦਾ ਦੁੱਧ ਤੁਸੀਂ ਵੱਧ ਵੀ ਲੈ ਸਕਦੇ ਹੋ। ਆ ਕਰੋ ਚੈੱਕ ਜੀ, ਹਾਰਲੇ ਵਾਂਗੂ ਪਿਕਅਪ ਫੜਦੀ ਹੈ ਨਾ।
ਆ
ਤੇ ਬਾਈ ਸੁਖਦੇਵ ਜੀ ਇਹਦਾ ਕਿੰਨਾ ਮੁੱਲ ਕੀਤਾ ਆਪਾਂ?
ਇਹਦਾ 90,000 ਰੁਪਈਆ।
90 ਆ।
ਹਾਂਜੀ,
ਬਹੁਤ ਵਧੀਆ ਮੁੱਲ ਬਾਈ ਨੇ ਵੀ ਕੀਤਾ, ਚੀਜ਼ ਦੇ ਹਿਸਾਬ ਨਾਲ ਕੀਤਾ ਮੈਨੂੰ ਲੱਗਦਾ ਜਿੱਥੋਂ ਤੱਕ।
ਮੈਂ ਲੱਖ ਦੀ ਆ ਰਾਜ ਸਿੰਘ, ਮੈਂ ਹਰ ਇੱਕ ਬੰਦਾ ਲੱਖ ਦੀ ਵੇਚ ਦੂ, ਪਰ ਆਪਾਂ ਮੈਂ ਅਜੇ ਮੈਂ ਬਾਨੀ ਬੜੀ ਥੱਲੇ ਕੁੜੇ ਨੂੰ ਨਾਂ ਨਿਸ਼ਾਨ ਨਹੀਂ ਮੈਂ ਸੂਣ ਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
10 ਦਿਨ ਅਜੇ ਝੋਟੀ ਲਊਗੀ।
ਹਾਂ ਸੋ ਦੋਸਤੋ ਜੇਕਰ ਆਪਾਂ ਚੀਜ਼ ਦੇ ਹਿਸਾਬ ਨਾਲ ਦੇਖੀਏ ਤੇ ਮੈਨੂੰ ਲੱਗਦਾ ਨਹੀਂ ਵੀ ਆਪਣਾ ਕੋਈ ਸਬਸਕ੍ਰਾਈਬਰ ਜਾਂ ਆਪਣਾ ਭੈਣ ਭਰਾ ਆਪਣਾ ਵੀਰ ਉਹ ਕਹੂਗਾ ਵੀ ਯਾਰ ਰੇਟ ਵੱਧ ਆ ਤੇ ਚੀਜ਼ ਦੀ ਜਿਹੜੀ ਆ ਅਹਿਮੀਅਤ ਘੱਟ ਆ। ਚੀਜ਼ ਵੀ ਪੂਰੀ ਬਣਾ ਥਾਂ ਦੇ ਵਿੱਚ ਹੈਗੀ ਆ। ਚੀਜ਼ ਦਾ ਮੁੱਲ ਹੁੰਦਾ ਦੋਸਤੋ, ਪਸ਼ੂ ਜਿਹੜਾ 50-40 ਹਜ਼ਾਰ ਦਾ ਵੀ ਸੱਜਰ ਮਿਲੀ ਜਾਂਦਾ ਤੇ ਪਸ਼ੂ ਜਿਹੜਾ 2 ਲੱਖ ਦਾ ਵੀ ਹੈਗਾ ਇੱਥੇ, ਹੈ ਨਾ ਜੀ।
ਹਾਂਜੀ,
ਉੱਪਰ ਵੀ ਬਹੁਤ ਕੁਛ ਹੈ। ਤੇ ਹਵਾਨੇ ਵੱਲੋਂ ਮੈਂ ਤੁਹਾਨੂੰ ਪ੍ਰੋਪਰ ਦਿਖਾਤੀ ਹੈ, ਬੈਕ ਸਾਈਡ ਤੋਂ ਤੁਸੀਂ ਆਹ ਦੇਖੋ, ਠੀਕ ਹੈ ਜੀ।
ਇੱਕੋ ਜਿਹਾ 6 ਤੋਂ ਚੌਂ ਥਾਂ ਦਾ।
ਤੇ ਚੌਂ ਪਾਸਿਓਂ ਜਿਹੜੇ ਦੋਸਤੋ ਇੱਕੋ ਜਿਹਾ ਕੋਈ ਡਿਫਰੈਂਸ ਹੋਊਗਾ, ਇਹ ਨਹੀਂ ਕੋਈ ਪਿਛਲੇ ਥਣਾਂ ਦੇ ਵਿੱਚ ਵੱਧ ਗੈਪ ਅੰਤਰ ਪੂਰਾ। ਤੇ ਹਜੇ ਤਕਰੀਬਨ ਬਾਈ ਕਹਿੰਦਾ ਵੀ ਸੂਣ ਦਾ ਜਿਹੜਾ ਹਫਤਾ ਡੇਢ ਹਜੇ ਸਮਾਂ ਲੈ ਜਾਊਗੀ। ਤੇ ਸਿੰਗਲ ਹੱਡੀ ਬਹੁਤ ਵਧੀਆ ਚੰਗੀ ਖੂਬਸੂਰਤ ਦਿੱਖ ਹੈਗੀ ਆ ਮੱਝ ਦੀ। ਅੱਛਾ ਬਾਈ, ਇਸ ਤੋਂ ਇਲਾਵਾ ਇੱਕ ਆਪਣੇ ਜਿਹੜੇ ਸੰਪਰਕ ਨੰਬਰ ਜ਼ਰੂਰ ਦੱਸ ਦਈਏ ਜੀ।
8872880566, 8872880566।
ਠੀਕ ਹੈ ਬਾਈ ਜੀ। ਸੋ ਦੋਸਤੋ ਇਹ ਸਨ ਬਾਈ ਸੁਖਦੇਵ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਆਓ ਤਸੱਲੀ ਕਰੋ, ਪਸ਼ੂ ਬਾਈ ਦੇ ਤਕਰੀਬਨ ਬਹੁਤ ਵਧੀਆ ਹੁੰਦੇ, ਚੰਗੇ ਆ। ਜਿੰਨੀ ਕਿ ਨਰਕ ਪਰਖ ਬਾਈ ਅੱਗੋਂ ਕਰਕੇ ਲੈ ਕੇ ਆਉਂਦਾ ਆਪ, ਤੁਸੀਂ ਵੀ ਆਪਦਾ ਜਾਣਕਾਰ ਜਿਹੜਾ ਕੋਈ ਬੰਦਾ ਵੀ ਨਾਲ ਲੈ ਕੇ ਆ ਸਕਦੇ ਹੋ। ਪਰਖ ਕਰੋ, ਤਸੱਲੀ ਕਰੋ, ਥਣਾਂ ਦੀ ਚੈੱਕ ਪਾਸ ਕਰੋ, ਬਾਈ ਦੇ ਕਿੱਲੇ ਦੇ ਉੱਪਰ ਚੀਜ਼ ਆਪਦੀ ਹੈ ਦੋਸਤੋ, ਘਰਾਂ ਨੂੰ ਲੈ ਕੇ ਜਾ ਸਕਦੇ ਹੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।